ਮੈਂ ਡਾਕਟਰ ਜਸਵਿੰਦਰ ਸਿੰਘ ਬਰਾੜ, ਪ੍ਰਮੁੱਖ ਫਲ ਵਿਗਿਆਨੀ ਦੇ ਤੌਰ 'ਤੇ ਕੰਮ ਕਰ ਰਿਹਾ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਦੇ ਵਿੱਚ। ਹਾਂ, ਇਹ ਜਿਹੜਾ ਉਪਰਾਲਾ ਚੱਲ ਰਿਹਾ, ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵੱਲੋਂ ਇਹ ਜਿਹੜੀ ਸੇਵਾ ਹੈ ਤਕਰੀਬਨ 15-16 ਸਾਲਾਂ ਤੋਂ ਨਿਰੰਤਰ ਕੀਤੀ ਜਾ ਰਹੀ ਹੈ।
ਕੀ ਸੇਵਾ ਕੀਤੀ?
ਸਾਲ ਦੇ ਵਿੱਚ ਅਸੀਂ ਤਕਰੀਬਨ 5-6 ਵਾਰ ਇੱਥੇ ਵਿਜ਼ਿਟ ਕਰਦੇ ਹਾਂ। ਕਿਸੇ ਵੀ ਬੇਰੀ ਦੇ ਵਿੱਚ ਕੋਈ ਸਮੱਸਿਆ ਸਾਨੂੰ ਲੱਗਦੀ ਆ ਤਾਂ ਅਸੀਂ ਉਹਦਾ ਜਿਹੜਾ ਇਲਾਜ ਕਰਦੇ ਹਾਂ। ਇਹ ਜਿਹੜਾ ਸਮਾਂ ਅਪ੍ਰੈਲ ਮਈ ਦਾ ਹੁੰਦਾ ਹੈ, ਇਹਦੀ ਪ੍ਰਮੁੱਖ ਸਮਾਂ ਹੁੰਦਾ ਇਹਦੀ ਸਾਂਭ ਸੰਭਾਲ ਦਾ, ਕਿਉਂਕਿ ਇਸ ਸਮੇਂ ਜਿਹੜੇ ਹੈਗੇ ਆ ਪੁਰਾਣੇ ਪੱਤੇ ਅਤੇ ਫਲ ਆ ਜਿਹੜੇ ਖਤਮ ਹੋ ਜਾਂਦੇ ਆ, ਪੁਰਾਣੇ ਪੱਤੇ ਗਿਰਨੇ ਸ਼ੁਰੂ ਹੋ ਜਾਂਦੇ ਅਤੇ ਨਵੇਂ ਪੱਤਿਆਂ ਦੀ ਆਮਦ ਦਾ ਜਿਹੜਾ ਹੈਗਾ ਉਹ ਸਮਾਂ ਹੁੰਦਾ, ਤਾਂ ਕਿ ਨਵੇਂ ਪੱਤਿਆਂ ਨੂੰ ਕੋਈ ਸਮੱਸਿਆ ਨਾ ਆਵੇ, ਨਵੀਆਂ ਟਾਹਣੀਆਂ, ਨਵੀਆਂ ਕਰੂੰਬਲਾਂ ਨੂੰ ਕੋਈ ਇਨਫੈਕਸ਼ਨ ਨਾ ਹੋਵੇ। ਇਸ ਕਰਕੇ ਅਸੀਂ ਪੁਰਾਣੀਆਂ ਕੀੜੇ ਮਕੌੜੇ ਬਿਮਾਰੀ ਵਾਲੀਆਂ ਜਿਹੜੀਆਂ ਗ੍ਰਸਤ ਟਾਹਣੀਆਂ ਹੁੰਦੀਆਂ ਉਹਨਾਂ ਨੂੰ ਕੱਟ ਕੇ ਬਾਹਰ ਕੱਢ ਦਿੰਦੇ ਹਾਂ। ਜੇ ਲੋੜ ਪਵੇ ਤਾਂ ਉਹਦੇ ਉੱਤੇ ਅਸੀਂ ਜੈਵਿਕ ਪਦਾਰਥਾਂ ਦਾ ਜਿਹੜਾ ਹੈਗਾ ਉਹ ਛਿੜਕਾਅ ਕਰ ਦਿੰਦੇ ਹਾਂ, ਤਾਂ ਕਿ ਜਿਹੜੀ ਨਵੀਂ ਗਰੋਥ ਆ ਉਹ ਸਹੀ ਆਊਗੀ। ਜੇ ਸਾਡੀ ਨਵੀਂ ਗਰੋਥ, ਨਵੀਆਂ ਟਾਹਣੀਆਂ ਠੀਕ ਆ ਗਈਆਂ ਤਾਂ ਉਹਨੂੰ ਫੁੱਲ ਫੁਲਾਕਾ ਅੱਛਾ ਆਊਗਾ, ਅੰਦਰ ਜਿਹੜੇ ਉਹਦੇ ਫਲ ਚੰਗੇ ਬਣਨਗੇ, ਬੂਟੇ ਦੀ ਜਿਹੜੀ ਹੈਗੀ ਹੈ ਸਿਹਤ ਬਰਕਰਾਰ ਰਹੂਗੀ। ਜੇ ਅਸੀਂ ਉਹਦੇ ਵਿੱਚੋਂ ਬਿਮਾਰੀ ਵਾਲੀਆਂ, ਕੀੜੇ ਵਾਲੀਆਂ ਜਾਂ ਹੋਰ ਇਨਫੈਕਟਡ ਸ਼ੂਟਸ ਨਾ ਕੱਢਾਂਗੇ ਤਾਂ ਉੱਥੇ ਉਹ ਉਹਦਾ ਸੋਰਸ ਬਣਿਆ ਰਹੂਗਾ, ਉਹ ਸੋਰਸ ਤੋਂ ਸਾਡੀ ਜਿਹੜੀ ਹੈਲਦੀ ਲੱਕੜ ਆ ਉਹ ਵੀ ਨੁਕਸਾਨੀ ਜਾਊਗੀ। ਸੋ ਇਹ ਜ਼ਰੂਰੀ ਆ ਕਿ ਅਸੀਂ ਸਪਰੇਆਂ ਕਰਨ ਦੀ ਬਜਾਏ ਉਹਦੇ ਵਿੱਚੋਂ ਕੱਟ ਕੇ ਅਸੀਂ ਉਹਨੂੰ ਬਿਮਾਰੀ ਨੂੰ, ਕੀੜੇ ਨੂੰ ਬਾਹਰ ਕੱਢ ਦਈਏ।
ਇਹ ਕਿੰਨੇ ਜਿਹੜੀਆਂ ਪੁਰਾਣੀਆਂ ਬੇਰੀਆਂ ਨੇ ਇਤਿਹਾਸਿਕ ਕਿੰਨੇ
ਹਾਂ, ਦੇਖੋ ਜੀ, ਇਹ ਸਾਰੀਆਂ ਜਿਹੜੇ ਇਸ ਕੰਪਲੈਕਸ ਦੇ ਵਿੱਚ ਤਕਰੀਬਨ 400 ਸਾਲ ਤੋਂ ਵੱਧ ਪੁਰਾਣੀਆਂ ਟਾਹਣੀਆਂ ਬੇਰੀਆਂ ਮੰਨੀਆਂ ਜਾਂਦੀਆਂ। ਸੋ ਇਹਨਾਂ ਦੀ ਜਿਹੜੀ ਬੇਰੀ ਵੈਸੇ ਇਹ ਸਾਡੇ ਇਸ ਜਿਹੜਾ ਹੈਗਾ ਉੱਤਰ ਭਾਰਤ ਦਾ ਜਿਹੜਾ ਟਰੈਡੀਸ਼ਨਲ ਫਰੂਟ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਸਾਡਾ ਰਵਾਇਤੀ ਫਲ ਆ। ਇਸੇ ਕਰਕੇ ਬਹੁਤ ਸਾਰੇ ਧਾਰਮਿਕ ਸਥਾਨਾਂ 'ਤੇ ਸਾਡੇ ਜਿਹੜੇ ਹੈਗੇ ਆ ਉਹ ਬੇਰੀ ਦੇ ਨਾਲ ਉਹਦਾ ਇਤਿਹਾਸ ਜੁੜਿਆ ਹੋਇਆ। ਸੋ ਇਹ ਬਹੁਤ ਹੀ ਹਾਰਡੀ ਆ, ਬਹੁਤ ਐਕਲੈਮੇਟਾਈਜ਼ਡ ਹੁੰਦੀਆਂ, ਕਿਉਂਕਿ ਇਹਦਾ ਜਿਹੜਾ ਰੂਟ ਸਿਸਟਮ ਬਹੁਤ ਡੂੰਘਾ ਹੁੰਦਾ। ਗਰਮੀਆਂ ਦੇ ਵਿੱਚ ਗਰਮੀ ਤੋਂ ਬਚਣ ਵਾਸਤੇ ਆਪਣੇ ਪੱਤੇ ਝਾੜਦੀਆਂ। ਸੋ ਇਸ ਤਰ੍ਹਾਂ ਦੇ ਜਿਹੜਾ ਹੈਗਾ ਇਹਦੇ ਵਿੱਚ ਫਿਜ਼ੀਓਲੋਜੀਕਲ ਅਡੈਪਟੇਸ਼ਨ ਹੁੰਦੀ ਹੈ ਕਿ ਇਹ ਬਹੁਤ ਸਖਤ ਹਾਲਾਤਾਂ ਨੂੰ, ਗਰਮੀ, ਸਰਦੀ, ਠੰਡ, ਜ਼ਿਆਦਾ ਬਾਰਿਸ਼ਾਂ ਨੂੰ ਵੀ ਸਹਿਣ ਦੀ ਸਮਰੱਥਾ ਰੱਖਦੀਆਂ।
ਕਿੰਨੇ ਕੁ ਹੋਰ ਸਾਲ ਇਹ ਇਸ ਤਰ੍ਹਾਂ ਸੁਰੱਖਿਅਤ ਰਹਿ ਸਕਦੇ?
ਸੋ ਇਹਦਾ ਜਿਹੜਾ ਹੈਗਾ ਕੋਈ ਟਾਈਮ ਪੀਰੀਅਡ ਆਪਾਂ ਨਹੀਂ ਫਿਕਸ ਕਰ ਸਕਦੇ, ਪਰ ਜਿਸ ਤਰ੍ਹਾਂ ਬੇਰੀਆਂ ਦੀ ਸਿਹਤ ਆ ਇਹ ਆਉਣ ਵਾਲੇ ਕਈ ਸਦੀਆਂ ਤੱਕ ਇਸੇ ਤਰ੍ਹਾਂ ਬਣੀਆਂ ਰਹਿਣਗੀਆਂ।